Boota Singh, ਤੂੰ?
ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਈ ਪੰਜਾਬੀ ਗਾਇਕਾਵਾਂ ਆਈਆਂ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਗਾਇਕਾਵਾਂ ਕਈ ਕਾਰਨਾਂ ਕਰਕੇ ਇੰਡਸਟਰੀ ਤੋਂ ਦੂਰ ਹੋ ਗਈਆਂ ਤੇ ਕੁਝ ਗਾਇਕਾਵਾਂ ਨੇ ਆਪਣਾ ਰੁਤਬਾ ਇਸ ਖੇਤਰ ਵਿੱਚ ਪਹਿਲਾਂ ਦੀ ਤਰ੍ਹਾਂ ਅੱਜ ਵੀ ਬਰਕਰਾਰ ਰੱਖਿਆ ਹੈ। ਮੈਂ ਗੱਲ ਕਰ ਰਿਹਾ ਖੂਬਸੂਰਤ ਗਾਇਕਾ ਅਮਰ ਨੂਰੀ ਜੀ ਦੀ ਤੇ ਅੱਜ ਜਾਣਾਂਗੇ ਉਹਨਾਂ ਦੀ ਲਾਈਫ, ਫੈਮਿਲੀ ਤੇ ਕਿਉਂ ਘਰ ਦੇ ਸਰਦੂਲ ਸਿਕੰਦਰ ਨਾਲ ਉਹਨਾਂ ਦੇ ਵਿਆਹ ਲਈ ਰਾਜ਼ੀ ਨਹੀਂ ਸੀ ਤੇ ਕੀ ਕਹਾਣੀ ਰਹੀ ਵਿਆਹ ਪਿੱਛੇ। ਦੋਸਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ, YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਨੀਚੇ ਦਿੱਤੇ ਰੈੱਡ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਤੇ ਵੀ ਪ੍ਰੈਸ ਕਰ ਲਵੋ ਤਾਂ ਜੋ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅਮਰ ਨੂਰੀ ਜੀ ਨੂੰ ਚਾਹੁਣ ਵਾਲੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣ। ਅਸੀਂ ਪੰਜਾਬੀ ਖੇਤਰ ਨਾਲ ਜੁੜੇ ਸਿਤਾਰਿਆਂ ਬਾਰੇ ਜਾਣਕਾਰੀ ਤੇ ਉਹਨਾਂ ਦੀ ਬਾਇਓਗ੍ਰਾਫੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਉੱਪਰ ਦਿੱਤੇ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਰੋਪੜ ਦੇ ਪਿੰਡ ਰੰਗੀਲਪੁਰ ਵਿੱਚ ਜਨਮੀ ਅਮਰ ਨੂਰੀ ਨੂੰ ਸੰਗੀਤ ਵਿਰਾਸਤ ਦੇ ਵਿੱਚ ਆਪਣੇ ਪਿਤਾ ਕੋਲੋਂ ਮਿਲਿਆ। ਪਿਤਾ ਰੋਸ਼ਨ ਸਾਗਰ ਇੱਕ ਬਹੁਤ ਵਧੀਆ ਗਾਇਕ ਸੀ, ਜੋ ਕਿ ਲਾਲ ਚੰਦ ਯਮਲਾ ਜੀ ਦੇ ਸ਼ਾਗਿਰਦ ਰਹਿ ਚੁੱਕੇ ਸੀ। ਰੋਪੜ ਵਿੱਚ ਹੀ ਅਮਰ ਨੂਰੀ ਜੀ ਦਾ ਬਚਪਨ ਗੁਜ਼ਰਿਆ ਤੇ ਉਹਨਾਂ ਨੇ ਪੜ੍ਹਾਈ ਕੀਤੀ। ਗਾਉਣ ਦਾ ਸ਼ੌਂਕ ਅਮਰ ਨੂਰੀ ਜੀ ਨੂੰ ਛੋਟੇ ਹੁੰਦੇ ਤੋਂ ਹੀ ਸੀ ਤੇ ਇਸੇ ਕਰਕੇ ਇੱਕ ਵਾਰ ਉਹ ਜਦੋਂ ਗੁਣਗੁਣਾ ਰਹੇ ਸੀ ਤਾਂ ਉਹਨਾਂ ਦੇ ਪਿਤਾ ਰੋਸ਼ਨ ਸਾਗਰ ਜੀ ਨੇ ਉਹਨਾਂ ਨੂੰ ਸੁਣਿਆ। ਉਹਨਾਂ ਦੇ ਪਿਤਾ ਰੋਸ਼ਨ ਸਾਗਰ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਕਿ ਉਹਨਾਂ ਦੀ ਬੇਟੀ ਵਿੱਚ ਵੀ ਇੱਕ ਗਾਇਕਾ ਬਣਨ ਦੀ ਕਾਬਲੀਅਤ ਹੈ। ਉਸ ਸਮੇਂ ਅਮਰ ਨੂਰੀ ਛੋਟੇ ਸੀ, ਪਰ ਜਿਵੇਂ ਕਿ ਉਸ ਸਮੇਂ ਪੰਜਾਬ ਵਿੱਚ ਕੋਈ ਵੀ ਪਰਿਵਾਰ ਇਹ ਨਹੀਂ ਚਾਹੁੰਦਾ ਸੀ ਕਿ ਉਹਨਾਂ ਦੇ ਪਰਿਵਾਰ ਵਿੱਚੋਂ ਉਹਨਾਂ ਦੀ ਬੇਟੀ ਜਾਂ ਭੈਣ ਗਾਇਕ ਬਣੇ, ਉਹੀ ਅਮਰ ਨੂਰੀ ਜੀ ਨਾਲ ਹੋਇਆ। ਉਹਨਾਂ ਦੇ ਮਾਤਾ ਜੀ ਵਿਮਲਾ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਬੇਟੀ ਗਾਇਕਾ ਬਣੇ ਤੇ ਕੁਝ ਰਿਸ਼ਤੇਦਾਰ ਵੀ ਸੀ ਜੋ ਇਸ ਗੱਲ ਤੋਂ ਕਾਫੀ ਨਾਰਾਜ਼ ਹੋਏ, ਪਰ ਪਿਤਾ ਰੋਸ਼ਨ ਸਾਗਰ ਨੇ ਉਹਨਾਂ ਦੀ ਮਾਤਾ ਜੀ ਨੂੰ ਸਮਝਾਇਆ ਤੇ ਰਿਸ਼ਤੇਦਾਰਾਂ ਦੀ ਪਰਵਾਹ ਕੀਤੇ ਬਿਨਾਂ ਅਮਰ ਨੂਰੀ ਜੀ ਨੂੰ ਹੱਲਾਸ਼ੇਰੀ ਦਿੱਤੀ। ਅਮਰ ਨੂਰੀ ਜੀ ਨੂੰ ਜਿੰਨਾ ਸ਼ੌਂਕ ਗਾਉਣ ਦਾ ਸੀ, ਓਨਾ ਹੀ ਉਹਨਾਂ ਨੂੰ ਐਕਟਿੰਗ ਦਾ ਵੀ ਸੀ ਤੇ ਬਚਪਨ ਦੇ ਵਿੱਚ ਵੀ ਉਹ ਖੇਡਾਂ ਵੀ ਇਹੋ ਜਿਹੀਆਂ ਖੇਡਦੇ ਰਹੇ ਜਿਸ ਵਿੱਚ ਉਹਨਾਂ ਨੂੰ ਗਾਉਣਾ ਜਾਂ ਐਕਟਿੰਗ ਕਰਨੀ ਪਵੇ। ਫਿਰ ਅਮਰ ਨੂਰੀ ਜੀ ਨੇ ਸਕੂਲ ਦੇ ਵਿੱਚ ਹੋਣ ਵਾਲੇ ਫੰਕਸ਼ਨਸ ਤੇ ਗਾਉਣਾ ਸ਼ੁਰੂ ਕੀਤਾ ਤੇ ਕਈ ਕੰਪੀਟੀਸ਼ਨਸ ਵਿੱਚ ਵੀ ਹਿੱਸਾ ਲਿਆ। ਸਕੂਲ ਵਿੱਚ ਉਹਨਾਂ ਦੇ ਟੀਚਰ ਸੀ ਸਨੇਹ ਲਤਾ, ਜਿਹੜੇ ਅਮਰ ਨੂਰੀ ਜੀ ਨੂੰ ਗਾਉਣ ਦੀ ਤਿਆਰੀ ਕਰਵਾਉਂਦੇ। ਉਹਨਾਂ ਨੇ ਆਪਣਾ ਪਹਿਲਾ ਗਾਣਾ 6-7 ਸਾਲ ਦੀ ਉਮਰ ਵਿੱਚ ਸਟੇਜ ਤੇ ਗਾਇਆ। ਉਸ ਗਾਣੇ ਦੇ ਬੋਲ ਸੀ, ਜੱਟ ਦਾ ਟਰੈਕਟਰ ਵੇ, ਅੱਜ ਵੰਜਰਾਂ ਦੀ ਜ਼ੁਲਫ ਸਵਾਰੇ, ਟਿੱਬਿਆਂ ਦੀ ਹਿੱਕ ਤੱਪਦੀ, ਪਾਣੀ ਗੋਰੀਏ ਬੰਬਈ ਦਾ ਠਾਰੇ। ਇਸ ਤਰ੍ਹਾਂ ਅਮਰ ਨੂਰੀ ਜੀ ਨੇ ਹੌਲੀ-ਹੌਲੀ ਗਾਉਣਾ ਸਿੱਖਿਆ ਤੇ ਆਪਣੇ ਪਿਤਾ ਨਾਲ ਵੀ ਉਹ ਧਾਰਮਿਕ ਪ੍ਰੋਗਰਾਮਾਂ ਤੇ ਜਾਂਦੇ ਸੀ ਤੇ ਜਸਵੰਤ ਭੰਵਰਾ ਜੀ ਨਾਲ ਵੀ ਗਾਇਆ, ਜਿਸ ਨਾਲ ਉਹਨਾਂ ਦੀ ਗਾਇਕੀ ਦੇ ਵਿੱਚ ਨਿਖਾਰ ਆਇਆ। ਕਲਾਸੀਕਲ ਸੰਗੀਤ ਦੀ ਸਿੱਖਿਆ ਲਈ ਅਮਰ ਨੂਰੀ ਜੀ ਨੇ ਮਾਸਟਰ ਹਰੀਦੇਵ ਜੀ ਤੋਂ ਕੁਝ ਸਮਾਂ ਸੰਗੀਤਿਕ ਸਿੱਖਿਆ ਲਈ।
ਅਮਰ ਨੂਰੀ ਜੀ ਨੇ ਪ੍ਰੋਫੈਸ਼ਨਲ ਗਾਇਕੀ ਦੇ ਵਿੱਚ ਵੀ ਕਦਮ ਸਟੇਜ ਤੇ ਗਾ ਕੇ ਹੀ ਰੱਖਿਆ। ਉਹਨਾਂ ਨੂੰ ਰੈੱਡ ਕਰਾਸ ਦੇ ਵੱਲੋਂ ਰਾਮਪੁਰਾ ਫੂਲ ਵਿੱਚ ਗਾਉਣ ਲਈ ਬੁਲਾਇਆ ਗਿਆ। ਫਿਰ ਕੁਝ ਸਮਾਂ ਅਮਰ ਨੂਰੀ ਜੀ ਨੇ ਮਰਹੂਮ ਗਾਇਕ ਕੁਲਦੀਪ ਮਾਣਕ ਜੀ ਨਾਲ ਵੀ ਸਟੇਜ ਤੇ ਗਾਇਆ। ਇਸ ਸਮੇਂ ਦੌਰਾਨ ਹੀ ਅਮਰ ਨੂਰੀ ਜੀ ਨੇ ਸਰਦੂਲ ਸਿਕੰਦਰ ਦੇ ਨਾਲ ਵੀ ਕੁਝ ਸਟੇਜਾਂ ਸਾਂਝੀਆਂ ਕੀਤੀਆਂ ਤੇ ਇਸ ਤਰ੍ਹਾਂ ਉਹਨਾਂ ਦੀ ਪ੍ਰੋਫੈਸ਼ਨਲ ਗਾਇਕੀ ਦੀ ਸ਼ੁਰੂਆਤ ਹੋਈ। ਜਿਹੜੀ ਪਹਿਲੀ ਰਿਕਾਰਡਿੰਗ ਹੋਈ, ਉਹ ਉਹਨਾਂ ਦੇ ਇੱਕ ਡੂਐਟ ਗਾਣੇ ਦੀ ਹੋਈ ਸੀ, ਜਿਸ ਵਿੱਚ ਉਹਨਾਂ ਦਾ ਸਾਥ ਉਹਨਾਂ ਦੇ ਪਿਤਾ ਦੇ ਇੱਕ ਸ਼ਾਗਿਰਦ ਨੇ ਦਿੱਤਾ ਤੇ ਇਸ ਗਾਣੇ ਦਾ ਨਾਮ ਸੀ ਹੀਰ। ਤੇ ਦੂਜਾ ਗਾਣਾ ਅਮਰ ਨੂਰੀ ਜੀ ਦਾ ਰਿਕਾਰਡ ਹੋਇਆ ਸੀ ਪ੍ਰਸਿੱਧ ਪੰਜਾਬੀ ਗਾਇਕ ਦੀਦਾਰ ਸੰਧੂ ਜੀ ਦੇ ਨਾਲ, ਜਿਸ ਦੇ ਬੋਲ ਸੀ, ਚੰਨ ਚਾਨਣੀ ਰਾਤ ਤਾਰਾ ਕੋਈ ਕੋਈ ਐ, ਵਿਆਹ ਮੁਕਲਾਵਾ ਇਕੱਠਾ ਜੋੜੀ ਨਵੀਂ ਨਰੋਈ ਐ। ਇਹ ਗਾਣਾ ਬਹੁਤ ਹੀ ਹਿੱਟ ਹੋਇਆ। ਸਾਲ 1982 ਤੋਂ 1986 ਤੱਕ ਤਕਰੀਬਨ 4 ਸਾਲ ਦੀਦਾਰ ਸੰਧੂ ਜੀ ਨਾਲ ਗਾਇਆ। ਦੀਦਾਰ ਸੰਧੂ ਜੀ ਨਾਲ ਉਹਨਾਂ ਦੇ ਹਿੱਟ ਗਾਣਿਆਂ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਕਾਲਜਾ ਦੁਖਦਾ, ਫਾਟਕ ਕੋਟਕਪੂਰੇ ਦਾ, ਪੈੱਗ ਮੰਗਦਾ ਦਾਰੂ ਦਾ, ਗੰਡਾਸਾ ਜੱਟ ਦਾ, ਅਸੀਂ ਸੌਣ ਮਹੀਨੇ ਵਰਗੇ ਤੇ ਕਈ ਹੋਰ ਵੀ ਹਿੱਟ ਗੀਤ ਇਸ ਜੋੜੀ ਨੇ ਗਾਏ। ਇਸ ਤੋਂ ਬਾਅਦ ਅਮਰ ਨੂਰੀ ਜੀ ਚਾਹੁੰਦੇ ਸੀ ਕਿ ਉਹਨਾਂ ਦਾ ਇੱਕ ਆਪਣਾ ਗਰੁੱਪ ਹੋਵੇ, ਜਿਸ ਵਿੱਚ ਉਹ ਆਪਣੀ ਮਰਜ਼ੀ ਮੁਤਾਬਿਕ ਗਾ ਸਕਣ ਤੇ ਇਸ ਤਰ੍ਹਾਂ ਸਰਦੂਲ ਸਿਕੰਦਰ ਜੀ ਨਾਲ ਉਹਨਾਂ ਨੇ ਗਰੁੱਪ ਬਣਾ ਕੇ ਗਾਉਣਾ ਸ਼ੁਰੂ ਕੀਤਾ, ਕਿਉਂਕਿ ਦੋਨਾਂ ਦੇ ਪਿਤਾ ਰੋਸ਼ਨ ਸਾਗਰ ਤੇ ਸਾਗਰ ਮਸਤਾਨਾ ਜੀ ਆਪਸ ਦੇ ਵਿੱਚ ਦੋਸਤ ਸੀ ਤੇ ਇਸ ਤਰ੍ਹਾਂ ਇਹਨਾਂ ਨੇ ਗਰੁੱਪ ਬਣਾ ਕੇ ਪੰਜਾਬੀ ਦਰਸ਼ਕਾਂ ਨੂੰ ਬਹੁਤ ਸਾਰੇ ਹਿੱਟ ਗੀਤ ਦਿੱਤੇ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਅਮਰ ਨੂਰੀ ਜੀ ਨੇ ਪੰਜਾਬੀ ਫਿਲਮਾਂ ਦੇ ਵਿੱਚ ਕਿਹੜੀ ਫਿਲਮ ਦੇ ਨਾਲ ਕਦਮ ਰੱਖਿਆ। ਜਿਸ ਸਮੇਂ ਅਮਰ ਨੂਰੀ ਦੀਦਾਰ ਸੰਧੂ ਜੀ ਨਾਲ ਗਾ ਰਹੇ ਸੀ ਤਾਂ ਉਹਨਾਂ ਨੂੰ ਉਸ ਸਮੇਂ ਬਣ ਰਹੀ ਗੱਭਰੂ ਪੰਜਾਬ ਦਾ ਫਿਲਮ ਵਿੱਚ ਇੱਕ ਅਖਾੜੇ ਦਾ ਸੀਨ ਕਰਨ ਦਾ ਮੌਕਾ ਮਿਲਿਆ ਤੇ ਇਸ ਅਖਾੜੇ ਵਿੱਚ ਭਰਥਾ ਭਰਥਾ ਗੀਤ ਗਾਇਆ ਗਿਆ ਔਰ ਇਹ ਗੀਤ ਇਸ ਜੋੜੀ ਤੇ ਹੀ ਫਿਲਮਾਇਆ ਗਿਆ। ਇਹ ਗੀਤ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਗਿਆ ਤੇ ਹਿੱਟ ਰਿਹਾ। ਇਸ ਤੋਂ ਬਾਅਦ ਅਮਰ ਨੂਰੀ ਨੂੰ ਕਈ ਹੋਰ ਫਿਲਮਾਂ ਦੇ ਆਫਰ ਮਿਲਣੇ ਸ਼ੁਰੂ ਹੋ ਗਏ ਤੇ ਇਸ ਤਰ੍ਹਾਂ ਉਹਨਾਂ ਨੇ ਹਿੰਦੀ ਤੇ ਪੰਜਾਬੀ ਫਿਲਮਾਂ ਦੇ ਵਿੱਚ ਕਦਮ ਰੱਖਿਆ। ਹੁਣ ਤੱਕ ਅਮਰ ਨੂਰੀ ਕਈ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਜਿਨ੍ਹਾਂ ਵਿੱਚੋਂ ਬਦਲਾ ਜੱਟੀ ਦਾ, ਜ਼ੋਰ ਜੱਟ ਦਾ, ਜੀ ਆਇਆਂ ਨੂੰ, ਦਿਲ ਆਪਣਾ ਪੰਜਾਬੀ, ਮੇਲ ਕਰਾ ਦੇ ਰੱਬਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ ਤੇ ਡੈਡੀ ਕੂਲ ਮੁੰਡੇ ਫੂਲ ਜਿਹੀਆਂ ਫਿਲਮਾਂ ਹਿੱਟ ਰਹੀਆਂ ਨੇ। ਤੇ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਅਮਰ ਨੂਰੀ ਜੀ ਤੇ ਸਰਦੂਲ ਸਿਕੰਦਰ ਦਾ ਵਿਆਹ ਹੋਇਆ ਤੇ ਕੀ ਕਹਾਣੀ ਸੀ ਵਿਆਹ ਪਿੱਛੇ ਦੀ। ਜਿਸ ਸਮੇਂ ਦੋਨੋਂ ਜੋੜੀ ਬਣਾ ਕੇ ਗਾਉਣ ਲੱਗੇ ਤਾਂ ਦੋਨਾਂ ਦੇ ਵਿੱਚ ਨਜ਼ਦੀਕੀਆਂ ਵੀ ਆਉਣ ਲੱਗੀਆਂ, ਪਰ ਅਮਰ ਨੂਰੀ ਦੇ ਪਿਤਾ ਤੇ ਸਾਰਾ ਪਰਿਵਾਰ ਨਹੀਂ ਚਾਹੁੰਦਾ ਸੀ ਕਿ ਉਹਨਾਂ ਦਾ ਵਿਆਹ ਸਰਦੂਲ ਸਿਕੰਦਰ ਨਾਲ ਹੋਵੇ। ਪਿਤਾ ਚਾਹੁੰਦੇ ਸੀ ਕਿ ਨੂਰੀ ਜੀ ਦਾ ਵਿਆਹ ਕਿਸੇ ਐਕਟਰ ਨਾਲ ਹੋਵੇ ਜਾਂ ਕਿਸੇ ਐਸੇ ਇਨਸਾਨ ਨਾਲ ਹੋਵੇ ਜਿਸ ਦਾ ਨਾਮ ਹੋਵੇ। ਤੇ ਉਹਨਾਂ ਨੇ ਨੂਰੀ ਜੀ ਨੂੰ ਕਿਹਾ ਕਿ ਮੈਂ ਤੇਰੇ ਲਈ ਮੁੰਡਾ ਦੇਖਿਆ ਹੋਇਆ ਤੇ ਉਹ ਅਮਰੀਕਾ ਦੇ ਵਿੱਚ ਡਾਕਟਰ ਹੈ। ਪਰ ਨੂਰੀ ਜੀ ਨੇ ਮਨ੍ਹਾ ਕਰਤਾ ਕਿ ਵਿਆਹ ਕਰਵਾਉਣਾ ਹੈ ਤਾਂ ਸਰਦੂਲ ਜੀ ਦੇ ਨਾਲ ਹੀ, ਨਹੀਂ ਤਾਂ ਨਹੀਂ ਕਰਵਾਉਣਾ। ਇਸ ਤਰ੍ਹਾਂ 3-4 ਸਾਲ ਦਾ ਸਮਾਂ ਨਿਕਲ ਗਿਆ ਤਾਂ ਅਮਰ ਨੂਰੀ ਦੇ ਪਿਤਾ ਜੀ ਨੂੰ ਵੀ ਮੰਨਣਾ ਪਿਆ। ਵਿਆਹ ਤੋਂ ਬਾਅਦ ਘਰ ਦੇ ਵਿੱਚ ਦੋ ਬੇਟਿਆਂ ਦਾ ਜਨਮ ਹੋਇਆ, ਜਿਨ੍ਹਾਂ ਦਾ ਨਾਮ ਹੈ ਅਲਾਪ ਸਿਕੰਦਰ ਤੇ ਸਾਰੰਗ ਸਿਕੰਦਰ।
ਤੇ ਇਸੇ ਸਾਲ ਇਸ ਜੋੜੀ ਨੇ ਆਪਣੇ ਵਿਆਹ ਦੀ 25ਵੀਂ ਸਾਲਗਿਰਹ ਮਨਾਈ ਹੈ। ਅਮਰ ਨੂਰੀ ਜੀ ਦੱਸਦੇ ਨੇ ਕਿ ਜਦੋਂ ਅਸੀਂ ਗਾਉਣਾ ਸ਼ੁਰੂ ਕੀਤਾ ਤਾਂ ਦਰਸ਼ਕਾਂ ਨੇ ਪਹਿਲਾਂ ਹੀ ਰੌਲਾ ਪਾਉਣਾ ਸ਼ੁਰੂ ਕਰਤਾ ਸੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੈ ਤੇ ਇਸ ਜੋੜੀ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਦਰਸ਼ਕਾਂ ਦਾ ਰਿਹਾ। ਸੋ ਦੋਸਤੋ, ਇਹ ਸੀ ਅਮਰ ਨੂਰੀ ਜੀ ਦੇ ਸੰਗੀਤਕ, ਫਿਲਮੀ ਤੇ ਸਰਦੂਲ ਸਿਕੰਦਰ ਜੀ ਨਾਲ ਵਿਆਹ ਬਾਰੇ ਜਾਣਕਾਰੀ। ਹੁਣ ਤੁਹਾਨੂੰ ਉਹਨਾਂ ਦੇ ਬਾਰੇ ਦੱਸਦੇ ਹਾਂ ਕੁਝ ਹੋਰ ਜਾਣਕਾਰੀ ਬਾਰੇ। ਸਟਰਗਲ ਕਰਨ ਦੇ ਦੌਰਾਨ ਅਮਰ ਨੂਰੀ ਜੀ ਨੇ ਧੰਨਾ ਸਿੰਘ ਰੰਗੀਲਾ ਤੇ ਅਮਰ ਸਿੰਘ ਚਮਕੀਲਾ ਦੇ ਨਾਲ ਵੀ ਸਟੇਜ ਤੇ ਕੁਝ ਸਮਾਂ ਗਾਇਆ ਤੇ ਫੇਰ ਦੀਦਾਰ ਸੰਧੂ ਜੀ ਨਾਲ ਪਾਰਟੀ ਵਿੱਚ ਕੰਮ ਕੀਤਾ। ਰਾਣੋ ਫਿਲਮ ਦੇ ਵਿੱਚ ਇੱਕ ਗੀਤ ਦੌਰਾਨ ਅਮਰ ਨੂਰੀ ਜੀ ਨੇ ਡਾਂਸਰਸ ਦੇ ਨਾਲ ਬੈਕ ਡਾਂਸਰਸ ਦੇ ਤੌਰ ਤੇ ਕੰਮ ਕੀਤਾ ਏ। ਕਈ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਅਮਰ ਨੂਰੀ ਜੀ ਨੇ ਕਦੇ ਵੀ ਐਕਟਿੰਗ ਨਹੀਂ ਸਿੱਖੀ। ਪਰਿਵਾਰ ਦੇ ਵਿੱਚ ਅਮਰ ਨੂਰੀ ਜੀ ਦੇ ਤਿੰਨ ਭਰਾ ਨੇ। ਵੱਡੇ ਭਰਾ ਕਰਮਾ ਰੋਪੜ ਵਾਲੇ, ਛੋਟਾ ਭਰਾ ਨੂਰ ਮੁਹੰਮਦ ਤੇ ਸਭ ਤੋਂ ਛੋਟਾ ਭਰਾ ਸਲੀਮ ਅਖਤਰ। ਤਿੰਨੋਂ ਭਰਾ ਗਾਇਕੀ ਦੇ ਖੇਤਰ ਵਿੱਚ ਨੇ ਤੇ ਨੂਰੀ ਜੀ ਦੇ ਇੱਕ ਛੋਟੀ ਭੈਣ ਵੀ ਨੇ, ਜਿਨ੍ਹਾਂ ਦਾ ਨਾਮ ਹੈ ਜ਼ਹੀਦਾ ਪਰਵੀਨ ਤੇ ਉਹ ਹਾਊਸਵਾਈਫ ਨੇ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ ਅਮਰ ਨੂਰੀ ਜੀ ਦੇ ਬਾਰੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਤੇ ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਔਰ ਜੇ ਪਸੰਦ ਨਹੀਂ ਆਈ ਤਾਂ ਡਿਸਲਾਈਕ ਕਰਨ ਨਾਲ ਨਾਲ ਕਮੈਂਟ ਰਾਹੀਂ ਕਾਰਨ ਵੀ ਜ਼ਰੂਰ ਦੱਸਿਓ, ਤਾਂ ਜੋ ਅੱਗੇ ਤੋਂ ਉਸ ਗੱਲ ਦਾ ਧਿਆਨ ਰੱਖ ਸਕੀਏ। ਬਾਕੀ ਜੇ ਕੋਈ ਜ਼ਰੂਰੀ ਜਾਣਕਾਰੀ ਰਹਿ ਗਈ ਹੋਵੇ ਤਾਂ ਵੀ ਤੁਸੀਂ ਕਮੈਂਟ ਰਾਹੀਂ ਸਾਂਝੀ ਜ਼ਰੂਰ ਕਰਿਓ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਜੁੜੇ ਰਹੋ ਚੈਨਲ ਦੇ ਨਾਲ।